ਅਸੀਂ ਕਿ ਵਰਲਡ ਕੈਂਸਰ ਡੇ ਤੇ ਬਠਿੰਡਾ ਵਿਖੇ ਨਿੱਜੀ ਹਸਪਤਾਲ ਦੇ ਵੱਲੋਂ ਕਰਵਾਏ ਗਏ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਨੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਦੂਸਰੇ ਸੂਬਿਆਂ ਦੇ ਨਾਲੋਂ ਪੰਜਾਬ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਪੰਜਾਬ ਦੀ ਮਾਲਵਾ ਬੈਲਟ ਦੇ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਹੈ। ਉਹਨਾਂ ਕਿਹਾ ਕਿ ਇਸ ਦਾ ਮੁੱਖ ਕਾਰਨ ਪੈਸਟੀਸਾਈਡ ਦੀ ਵਰਤੋਂ ਵੱਧ ਕਰਨਾ ਹੈ ਅਤੇ ਦੂਜੇ ਪਾਸੇ ਆਮ ਲੋਕਾਂ ਦੇ ਵੱਲੋਂ ਪੀਣ ਦੇ ਪਾਣੀ ਦੇ ਸਰੋਤਾਂ ਨੂੰ ਲਗਾਤਾਰ ਗੰਦਲਾ ਕੀਤਾ ਜਾ ਰਿਹਾ ਹੈ ਅਤੇ ਖਾਣ ਪੀਣ ਦੀਆਂ ਵਸਤੂਆਂ ਉੱਪਰ ਵੀ ਲਗਾਤਾਰ ਕੀਟਨਾਸ਼ਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਕੈਂਸਰ ਤੋਂ ਬਚਣਾ ਹੈ ਤਾਂ ਸ਼ੁੱਧ ਖਾਣ ਪੀਣ ਦੀ ਆਦਤ ਪਾਉਣੀ ਚਾਹੀਦੀ ਹੈ, ਭਾਵੇਂ ਇਹ ਚੀਜ਼ਾਂ ਕਿਸੇ ਵੀ ਕੀਮਤ ਤੇ ਉਪਲਬਧ ਹੋਣ ਜਾਂ ਨਹੀਂ, ਅਸੀਂ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਤੋਂ ਬਚ ਸਕਦੇ ਹਾਂ। ਤੇ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਕੈਂਸਰ ਦੇ ਇਲਾਜ ਦੇ ਲਈ ਐਡਵਾਂਸ ਟੈਕਨੀਕ ਆ ਗਈ ਹੈ ਅਤੇ ਲੋਕਾਂ ਨੂੰ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਤੋਂ ਘਬਰਾਉਣ ਦੀ ਲੋੜ ਨਹੀਂ ਹੈ ਤੇ ਇਸ ਦਾ ਇਲਾਜ ਸੰਭਵ ਹੈ ਤੇ ਲੋਕਾਂ ਨੂੰ ਸਮੇਂ ਸਿਰ ਚੈੱਕਅਪ ਕਰਵਾ ਕੇ ਕੈਂਸਰ ਦਾ ਇਲਾਜ ਕਰਵਾਉਣਾ ਚਾਹੀਦਾ ਹੈ। ਤੇ ਉੱਥੇ ਪਿਛਲੇ ਦਿਨੀ ਪੰਜਾਬ ਦੇ ਵਿੱਚ ਪੈਦਾ ਹੋਏ ਹਾਲਾਤਾਂ ਤੇ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਕਿਹਾ ਕਿ ਇਸ ਸੰਬੰਧੀ ਜਾਣਕਾਰੀ ਇਕੱਠੀ ਕਰਨਗੇ, ਪਰ ਸਿੱਧੇ ਤੌਰ ਤੇ ਉਹ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ।
ਪ੍ਰੈਗਮਾ ਮੈਡੀਕਲ ਇੰਸਟੀਚਿਊਟ ਬਠਿੰਡਾ ਵਿਖੇ ਅੱਜ ਵਰਲਡ ਕੈਂਸਰ ਡੇ ਦੇ ਮੌਕੇ ਤੇ ਮੈਂ ਪਹੁੰਚਿਆ ਔਰ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਕੈਂਸਰ ਹੈ, ਜੇ ਇਹਦੀ ਸਹੀ ਸਮੇਂ ਤੇ ਡਿਟੈਕਸ਼ਨ ਕਰ ਲਈ ਆਪਾਂ, ਟੈਸਟ ਕਰਵਾ ਲਈਏ, ਤਾਂ ਇਹ ਜ਼ੁਕਾਮ ਵਰਗੀ ਬਿਮਾਰੀ ਹੈ, ਬਿਲਕੁਲ ਠੀਕ ਹੋ ਸਕਦਾ। ਸੋ ਜਲਦੀ ਟੈਸਟ ਕਰਾਓ, ਸਮੇਂ-ਸਮੇਂ ਤੇ ਟੈਸਟ ਕਰਾਓ ਔਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇੰਸਟੀਚਿਊਟ ਹੈ, ਜਿਹੜੇ ਸਾਨੂੰ ਵਧੀਆ ਇੰਟਰਨੈਸ਼ਨਲ ਲੈਵਲ ਦੀਆਂ ਜਿਹੜੀਆਂ ਸਹੂਲਤਾਂ ਬਠਿੰਡੇ ਦੇ ਵਿੱਚ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਵੱਲੋਂ ਡਾਕਟਰ ਗਿੱਲ ਹੋਰੋਂ, ਡਾਕਟਰ ਜੋੜਾ ਵੱਲੋਂ ਇੱਥੇ ਬਠਿੰਡਾ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ, ਇਹਦੇ ਲਈ ਮੈਂ ਇਹਨਾਂ ਦਾ, ਇਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਧੰਨਵਾਦ।
ਪੰਜਾਬ ਸਰਕਾਰ ਵੱਲੋਂ ਕੀ ਪ੍ਰਯਾਸ ਕੀਤੇ ਜਾ ਰਹੇ ਕੈਂਸਰ ਨੂੰ?
ਦੇਖੋ, ਪੰਜਾਬ ਸਰਕਾਰ ਵੱਲੋਂ ਡੇਢ ਲੱਖ ਰੁਪਏ ਦਾ ਇੱਕ ਤਾਂ ਜਿਹੜਾ ਇਲਾਜ ਆ ਉਹ ਫ੍ਰੀ ਕਰਾਇਆ ਜਾ ਰਿਹਾ ਪੇਸ਼ੈਂਟ ਦਾ। ਉਹਦੇ 'ਚ ਕੁਝ ਕਮੀਆਂ ਜਿਹੜੀਆਂ ਡਾਕਟਰ ਸਾਹਿਬ ਨੇ ਦੱਸੀਆਂ, ਉਹ ਅਸੀਂ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਤਾਂ ਸਟ੍ਰੈਸ ਪੂਰਾ ਜਿਹੜਾ ਫੋਕਸ ਹੈ ਉਹ ਹੈਲਥ, ਸਿਹਤ, ਐਜੂਕੇਸ਼ਨ, ਸਿੱਖਿਆ, ਮਤਲਬ ਸਿਹਤ ਔਰ ਸਿੱਖਿਆ ਤੇ ਪੂਰਾ ਫੋਕਸ ਹੈ। ਅਸੀਂ ਚਾਹੁੰਦੇ ਹਾਂ ਪੰਜਾਬ ਤੰਦਰੁਸਤ ਪੰਜਾਬ ਹੋਵੇ, ਗਾਂਹ ਵੱਧਦਾ ਪੰਜਾਬ ਹੋਵੇ, ਤੰਦਰੁਸਤ ਚੰਗੀ ਸਿਹਤ ਨਾਲ ਹੋਏਗਾ, ਗਾਂਹ ਐਜੂਕੇਸ਼ਨ ਨਾਲ ਹੋਏਗਾ। ਸੋ ਇਹਦੇ ਵਾਸਤੇ ਲੱਗੇ ਹੋਏ। Thank you. ਠੀਕ ਹੈ, ਪਹਿਲਾਂ ਤਾਂ ਇਸ ਤਰ੍ਹਾਂ ਦਾ ਸਵਾਲ ਵੀ ਨਹੀਂ ਪੁੱਛਣ ਦਿੰਦੇ ਕਿਸੇ ਨੂੰ। ਇਹ ਤੁਸੀਂ ਚੰਗਾ ਸਵਾਲ ਪੁੱਛਿਆ। ਇਹ ਕੈਂਸਰ ਇੰਸੀਡੈਂਸ ਵੱਧ ਰਿਹਾ ਪੰਜਾਬ ਦੇ ਵਿੱਚ, ਨੈਸ਼ਨਲ ਐਵਰੇਜ ਨਾਲੋਂ ਜ਼ਿਆਦਾ ਹੈ ਔਰ ਪੰਜਾਬ ਦੇ ਵਿੱਚੋਂ ਮਾਲਵੇ ਦੇ ਵਿੱਚ ਜ਼ਿਆਦਾ ਹੈ। ਉਹ ਇਸ ਕਰਕੇ ਆ ਵੀ ਅਸੀਂ ਕੋਈ ਆਪਦਾ ਨਦੀ ਨਹੀਂ ਛੱਡੀ, ਕੋਈ ਨਾਲਾ ਨਹੀਂ ਛੱਡਿਆ, ਕੋਈ ਖਾਲਾ ਨਹੀਂ ਛੱਡਿਆ ਜਿਹਦੇ ਤੇ ਅਸੀਂ ਅਸੀਂ ਪੋਲਿਊਟੈਂਟ ਨਹੀਂ ਪਾਉਂਦੇ। ਜਦੋਂ ਅਸੀਂ ਸਾਡਾ ਆਬੋ ਹਵਾ ਖਰਾਬ ਕਰ ਲਈ, ਅਸੀਂ ਰਿਆਂ ਸਪਰੇਆਂ, ਅਸੀਂ ਮਤਲਬ ਅੱਲਾ ਨੂੰ ਵਧਾਉਣ ਵਾਸਤੇ ਤਾਂ ਟੀਕੇ ਲਾਈ ਜਾਂਦੇ ਹਾਂ, ਕੱਦੂਆਂ ਨੂੰ ਵੱਡੇ ਕਰਨ ਵਾਸਤੇ ਟੀਕੇ ਲਾਈ ਜਾਂਦੇ ਆ, ਬੈਂਗਣਾਂ ਨੂੰ ਮਤਲਬ ਸਪਰੇਅ ਦੇ ਵਿੱਚ ਡੁਬੋਈ ਜਾਂਦੇ ਆ। ਸੋ ਇਹ ਸਭ ਤੋਂ ਵੱਡਾ ਕਾਰਨ ਹੈ। ਸੋ ਆਪਾਂ ਸਾਰਿਆਂ ਨੂੰ ਇਹ ਰੋਕਣ ਪੇਸ਼ੈਂਟ ਜਿਹੜੇ ਆਪਣੇ ਕੰਜ਼ਿਊਮਰ। ਆਪਾਂ ਨੂੰ ਚਾਹੀਦਾ ਵੀ ਜਦੋਂ ਤੁਸੀਂ ਦਵਾਈ ਅ, ਮ, ਸਬਜ਼ੀ ਲੈਣ ਜਾਂਦੇ ਹੋ, ਵੇਖ ਲਓ ਜਿਹਨੂੰ ਕੀੜਾ ਲੱਗਿਆ। ਜਿਹਨੂੰ ਕੀੜਾ ਲੱਗਿਆ ਉਹ ਤੰਦਰੁਸਤ ਹੈ, ਜਿਹਨੂੰ ਕੀੜਾ ਨਹੀਂ ਖਾਂਦਾ ਉਹਨੂੰ ਤੁਸੀਂ ਕਿਉਂ ਖਾਓ ਬਈ? ਸੋ ਆਪਾਂ ਉਹ ਚੀਜ਼ਾਂ ਲਈਏ ਨਾ। ਹਾਂ, ਸਰਕਾਰ ਆਪਦੇ ਵੱਲੋਂ ਜਿਹੜੀ ਕੋਸ਼ਿਸ਼ ਉਹ ਕਰ ਰਹੀ ਹੈ। ਬਾਈ ਜੀ, ਸੱਤਰ ਸਾਲਾਂ ਦਾ ਉਲਝਿਆ ਤਾਣਾ, ਥੋੜਾ ਜਿਹਾ ਟਾਈਮ ਲੱਗ ਜੂਗਾ, ਲੇਕਿਨ ਹੌਲੀ ਹੌਲੀ ਲੱਗੇ ਹੋਏ ਆ, ਸਭ ਕੁਝ ਠੀਕ ਕਰ ਦਿਆਂਗੇ। ਨਦੀ ਨਾਲੇ ਵੀ ਠੀਕ ਕਰਾਂਗੇ, ਪੋਲੂਸ਼ਨ ਵੀ ਠੀਕ ਕਰਾਂਗੇ। ਲੇਕਿਨ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਹੈ, ਜਿੱਥੇ ਜਿੱਥੇ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਹੈ, ਉੱਥੇ ਜਿਹੜੀ ਗੁਰੂ ਦੀ ਸੰਗਤ ਹੈ, ਜਿਹੜੇ ਸਾਡੇ ਪੰਜਾਬੀ ਹੈ, ਉਹਨਾਂ ਦਾ ਵੀ ਧਿਆਨ ਚਾਹੀਦਾ। ਤੁਸੀਂ ਦੁੱਧ ਦੁੱਧ ਪਿਓਰ ਲਓ, ਵੱਧ ਵੱਧ ਪੈਸੇ ਦੇ ਦਿਓ। ਆਪਾਂ ਜਦੋਂ ਪੈਸੇ ਨਹੀਂ ਫਿਰ ਦੁੱਧ ਹੀ ਹੋਰ ਕੋਈ ਪਾਉਂਦਾ ਵਿੱਚ ਉਹਦੇ। ਮਤਲਬ ਮੈਂ ਸਾਰੇ ਦੋਧੀਆਂ ਦੀ ਗੱਲ ਨਹੀਂ ਕਰਦਾ, ਕੋਈ ਇੱਕ ਅੱਧਾ ਤਾਂ ਕਰਦਾ ਹੀ ਹੋਊਗਾ ਇਸ ਤਰ੍ਹਾਂ। ਸੋ ਆਪਾਂ ਨੂੰ ਮਤਲਬ ਹਰੇਕ ਚੀਜ਼ ਦਾ, ਖਾਸ ਕਰਕੇ ਸਿਹਤ ਤੇ ਵੱਧ ਤੋਂ ਵੱਧ ਆਪਾਂ ਨੂੰ ਆਪਦਾ ਫੋਕਸ।